ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਜਿਹੜੇ basmati 1509 ਤੇ basmati 1692 ਦੇ ਜਿਹੜੇ ਨਵਾਂ ਤਾਜ਼ਾ ਰੇਟ ਜਿਹੜੇ ਹੁਣ ਚੱਲ ਰਹੇ ਆ, ਅਲੱਗ-ਅਲੱਗ ਮੰਡੀਆਂ ਦੇ ਵਿੱਚ ਕੀ ਰੇਟ ਜਿਹੜੀ ਆਪਣੀ ਬਾਸਮਤੀ ਵਿਕ ਰਹੀ ਹੈ, ਤੁਹਾਨੂੰ ਜਿਹੜੀ ਆਪਾਂ ਦੱਸਾਂਗੇ। ਤੇ ਨਾਲੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਾਸਮਤੀ ਦੇ ਰੇਟ ਹੈ ਉਹ ਕਿਸ ਤਰ੍ਹਾਂ ਦੇ ਰਹਿਣ ਦੀ ਸੰਭਾਵਨਾ ਹੈ, ਰੇਟ ਘਟਣਗੇ ਜਾਂ ਫਿਰ ਵਧਣਗੇ, ਉਹਦੇ ਬਾਰੇ ਵੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਤੇ ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਵੀ ਤੁਸੀਂ ਬਾਸਮਤੀ ਵੱਢ ਲਈ ਹੈ, ਕਿਹੜੀ ਮੰਡੀ ਦੇ ਵਿੱਚ ਤੁਹਾਡਾ ਕੀ ਰੇਟ ਜਿਹੜਾ ਬਾਸਮਤੀ ਦਾ ਲੱਗਿਆ। ਤੇ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਕਰਦੇ ਆਪਾਂ ਸ਼ੁਰੂ। ਤੇ ਵੀਡੀਓ ਨੂੰ ਆਪਣੀ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਪੂਰੀ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਜੀ। ਹਾਂਜੀ, ਹੁਣ ਜੇ ਆਪਾਂ basmati 1509 ਤੇ 1692 ਦੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ, ਪਹਿਲਾਂ ਜਦੋਂ ਸ਼ੁਰੂਆਤੀ ਜਿਹੜੀ ਅਗੇਤੀ ਜਿਹੜੀ ਵਾਢੀ ਜਦੋਂ ਬਾਸਮਤੀ ਦੀ ਸ਼ੁਰੂ ਹੋਈ ਸੀ, ਉਦੋਂ ਜਿਹੜੇ ਰੇਟ ਬਹੁਤ ਆਪਾਂ ਨੂੰ ਵਧੀਆ ਚੰਗੇ ਦੇਖਣ ਨੂੰ ਮਿਲੇ ਸੀ, ਕਿਉਂਕਿ ਰੇਟ ਦਿਨੋਂ ਦਿਨ ਜਿਹੜੇ ਉੱਪਰ ਨੂੰ ਜਾ ਰਹੇ ਸੀ। ਪਰ ਹੁਣ ਜਿਹੜੇ ਰੇਟ ਜਿੰਨੇ ਪਹਿਲਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਸੀ, ਉਹ ਰੇਟ ਜਿਹੜੀ ਹੁਣ ਆਪਣੀ ਬਾਸਮਤੀ ਮੰਡੀਆਂ ਦੇ ਵਿੱਚ ਵਿਕ ਨਹੀਂ ਰਹੀ, ਉਨਾ ਆਪਾਂ ਨੂੰ ਜਿਹੜਾ ਰੇਟ ਮਿਲ ਨਹੀਂ ਰਿਹਾ। ਕੋਈ ਕੋਈ ਉਹ ਜਿਹੜੀ ਢੇਰੀ ਹੈ ਪੂਰੇ ਰੇਟ ਦੇ ਵਿੱਚ ਜਿਹੜੀ ਵਿਕ ਰਹੀ ਹੈ। ਇਸ ਕਰਕੇ ਬਾਸਮਤੀ ਦੇ ਹਜੇ ਜਿਹੜੇ ਰੇਟਾਂ ਦੇ ਵਿੱਚ ਜਿਹੜਾ ਮੰਦਾ ਚੱਲ ਰਿਹਾ ਹੈ, ਜਿਹੜਾ ਮੰਦਾ ਹੈ ਕਦੋਂ ਤੱਕ ਚੱਲੇਗਾ, ਕਦੋਂ ਜਿਹੜੀ ਬਾਸਮਤੀ ਦੇ ਵਿੱਚ ਤੇਜ਼ੀ ਸ਼ੁਰੂ ਹੋਵੇਗੀ, ਮੰਦੇ ਦਾ ਕੀ ਕਾਰਨ ਹੈ, ਪਹਿਲਾਂ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਹੁਣ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਮੰਡੀਆਂ ਨੇ, ਜਿਵੇਂ ਕੋਟਕਪੂਰਾ ਮੰਡੀ ਹੋ ਗਈ, ਇਹਦੇ ਵਿੱਚ ਜਿਹੜੇ 1509 ਤੇ 1692 ਦਾ ਰੇਟ ਸੀ ਜੀ ਜਿਹੜਾ, ਇਹ 3000 ਰੁਪਏ ਤੋਂ ਲੈ ਕੇ 3300 ਰੁਪਏ ਤੱਕ ਜਿਹੜੀ ਆਪਣੀ ਬਾਸਮਤੀ ਵਿਕ ਰਹੀ ਸੀ। ਵਿੱਚ ਜਿਹੜੀ 2800 2900 ਰੁਪਏ ਵੀ ਜਿਹੜੀ ਬਾਸਮਤੀ ਵਿਕ ਰਹੀ ਸੀ। ਤੇ ਨਾਭਾ ਮੰਡੀ ਦੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਉੱਥੇ ਜਿਹੜੀ 1692 ਹੈ, 2600 ਰੁਪਏ ਤੋਂ ਲੈ ਕੇ 3000 ਰੁਪਏ ਤੱਕ ਜਿਹੜੀ ਆਮ ਜਿਹੜੀ ਢੇਰੀ ਆ ਵਿਕ ਰਹੀ ਹੈ। ਕੋਈ ਕੋਈ ਢੇਰੀ ਜਿਹੜੀ 31 3200 ਰੁਪਏ ਤੱਕ ਜਿਹੜੀ ਵਿਕ ਰਹੀ ਹੈ। ਤੇ 1509 ਵੀ ਐਵੇਂ ਉਹ ਹੈ, 31 3200 ਤੱਕ ਕੋਈ ਕੋਈ ਢੇਰੀ ਵਿਕ ਰਹੀ ਹੈ, ਆਮ ਜਿਹੜੀ ਨਹੀਂ 26 27 28 3000 ਰੁਪਏ ਤੱਕ ਜਿਹੜੀ ਢੇਰੀ ਆ ਵਿਕ ਰਹੀ ਆ। ਆਮ ਜਿਹੜੀ ਇਹ ਬੋਲੀ ਸ਼ੁਰੂ ਕਰਦੇ ਆ ਤਾਂ 2300 2400 ਰੁਪਏ ਤੋਂ ਜਿਹੜੀ ਬੋਲੀ ਸ਼ੁਰੂ ਹੁੰਦੀ ਹੈ ਤੇ 3000 ਰੁਪਏ ਦੇ ਅੱਟੇ ਸੱਟੇ ਜਾ ਕੇ ਜਿਹੜੀ ਬੋਲੀ ਆਪਣੀ ਬਾਸਮਤੀ ਦੀ ਖੜ੍ਹਦੀ ਹੈ। ਤੇ ਵਿੱਚ ਤੁਸੀਂ ਹੁਣ ਬਹੁਤ ਵੀਡੀਓ ਦੇਖੋਗੇ ਵੀ 3400 ਰੁਪਇਆ ਹੋ ਗਿਆ, 3500 ਰੁਪਇਆ ਹੋ ਗਿਆ, 3600 ਰੁਪਇਆ ਹੋ ਗਿਆ। ਇੰਨਾ ਕਿਸਾਨ ਭਰਾਵੋ ਕਿਸੇ ਵੀ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਨਹੀਂ ਲੱਗੀ। ਕੋਈ ਢੇਰੀ ਹੋ ਸਕਦਾ ਵੀ ਇੰਨੀ 3500 ਰੁਪਏ ਤੱਕ ਲੱਗ ਗਈ ਹੋਵੇ, ਪਰ ਜਿਹੜੇ ਹੁਣ basmati 1509 ਹੋ ਗਿਆ, 1692 ਹੋ ਗਿਆ, ਇਹਦੇ ਜਿਹੜੇ ਆਮ ਹੁਣ ਸਾਰੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜੇ ਰੇਟ ਹੈ ਉਹ 2700 ਰੁਪਏ ਤੋਂ ਲੈ ਕੇ ਕਿਸਾਨ ਭਰਾਵੋ 32-3300 ਰੁਪਏ ਤੱਕ ਜਿਹੜੀ ਆਪਣੀ ਬਾਸਮਤੀ ਵਿਕ ਰਹੀ ਹੈ। 3000 ਤੋਂ ਉੱਪਰ ਵੀ ਉਹੀ ਬਾਸਮਤੀ ਜਾ ਰਹੀ ਹੈ, ਕੋਈ ਕੋਈ ਢੇਰੀ ਜਾ ਰਹੀ ਹੈ, ਆਮ ਨਹੀਂ, 3000 ਤੱਕ ਹੀ ਜਿਹੜੇ ਬਾਸਮਤੀ ਦਾ ਰੇਟ ਲੱਗ ਰਿਹਾ ਹੈ। ਇੱਕ ਗੱਲ ਹੋਰ ਹੈ, ਬਾਸਮਤੀ ਦਾ ਮੰਦਾ ਕਿਉਂ ਆਇਆ, ਰੇਟ ਕਿਉਂ ਘਟਿਆ? ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀ ਜਿਹੜੀ ਸਭ ਤੋਂ ਵੱਡੇ ਰਕਬੇ ਦੇ ਵਿੱਚ ਜਿਹੜੀ ਬਾਸਮਤੀ ਦੀ ਖੇਤੀ ਹੁਣ ਕੀਤੀ ਜਾਂਦੀ ਹੈ, ਕਿਉਂਕਿ ਆਪਾਂ ਤੀਜੀ ਫਸਲ ਜਿਹੜਾ ਜ਼ਿਮੀਂਦਾਰ ਭਰਾਵਾਂ ਨੇ ਲੈਣੀ ਹੁੰਦੀ ਹੈ, ਜਿਵੇਂ ਆਲੂ ਦੀ ਬਿਜਾਈ ਕਰਨੀ ਆਪਾਂ ਜਾਂ ਫਿਰ ਆਪਾਂ ਮਟਰ ਲਾਉਂਦੇ ਹਾਂ, ਉਹ ਸਾਰੇ ਜ਼ਿਮੀਂਦਾਰ ਭਰਾਵਾਂ ਨੇ ਹੁਣ ਜਿਹੜੀ ਬਾਸਮਤੀ ਇੱਕੋ ਲਖਤ ਜਿਹੜੀ ਵਾਢੀ ਕਰਕੇ ਜਿਹੜੀ ਮੰਡੀ ਦੇ ਵਿੱਚ ਗਈ ਹੈ ਅਤੇ ਹੁਣ ਮੰਡੀ ਦੇ ਵਿੱਚ ਢੇਰੀ ਓ ਢੇਰੀ ਪਈ ਹੈ ਅਤੇ ਜਿਹਦੇ ਕਾਰਨ ਜਿਹੜਾ ਬਾਸਮਤੀ ਦਾ ਹੋ ਸਕਦਾ ਵੀ ਰੇਟ ਘਟਿਆ ਹੈ, ਕਿਉਂਕਿ ਬਾਸਮਤੀ ਜ਼ਿਆਦਾ ਜਿਹੜੀ ਮੰਡੀਆਂ ਦੇ ਵਿੱਚ ਚਲ ਗਈ ਅਤੇ ਰੇਟ ਤਾਂ ਕਰਕੇ ਘਟਿਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਰੇਟ ਵੱਧ ਵੀ ਸਕਦੇ ਆ, ਵੈਸੇ ਜਿਹੜੀ ਵਧਣ ਦੀ ਉਮੀਦ ਹੈ ਨਹੀਂ। ਜਿਹੜੇ ਰੇਟ ਹੈ ਇੱਥੇ ਕੁ ਰਹਿਣਗੇ ਜਿੱਥੇ ਕੁ ਚੱਲ ਰਹੇ ਹੈ, ਨਾ ਬਹੁਤੇ ਘਟਣਗੇ ਨਾ ਬਹੁਤੇ ਵਧਣਗੇ। ਅਤੇ ਇੱਕ ਗੱਲ ਜਿਹੜੀ ਹੋਰ ਦੇਖਣ ਦੇ ਵਿੱਚ ਵੀ ਆਈ ਹੈ, ਜਿਹੜੀ ਤਾਂ ਹੁੰਦੀ ਹੈ ਛੋਟੀ ਢੇਰੀ, ਮਤਲਬ ਆਪਣੀ ਕਿੱਲੇ ਜਾਂ ਡੇਢ ਦੋ ਕਿੱਲਿਆਂ ਦੀ ਢੇਰੀ ਹੈ, ਉਹਦਾ ਜਿਹੜਾ ਰੇਟ ਵਪਾਰੀ ਵੱਧ ਲਾ ਜਾਂਦੇ ਨੇ। ਜਿਹੜਾ ਆਪਣਾ ਵੱਡੀ ਢੇਰੀ ਹੈ, ਜਿਵੇਂ 5-6 ਕਿੱਲਿਆਂ ਦਾ, 10 ਕਿੱਲਿਆਂ ਦਾ ਮਾਲ ਪਿਆ, ਉਹਦਾ ਜਿਹੜਾ ਰੇਟ 2700-2800, 2900 ਰੁਪਏ ਤੱਕ ਹੀ ਜਿਹੜਾ ਲੱਗਦਾ ਹੈ। ਅਤੇ ਹੁਣ ਜ਼ਿਮੀਂਦਾਰ ਭਰਾ ਕਹਿ ਰਹੇ ਸੀ ਵੀ 1509 ਦੀ ਵਾਢੀ ਕਰੀਏ ਜਾਂ ਫਿਰ ਰੁਕ ਜਾਈਏ। ਕਿਸਾਨ ਭਰਾ, ਰੁਕਣ ਦੇ ਵਿੱਚ ਵੀ ਆਪਾਂ ਨੂੰ ਕੋਈ ਵੀ ਫਾਇਦਾ ਨਹੀਂ, ਕਿਉਂਕਿ ਬਾਸਮਤੀ ਜੇ ਆਪਾਂ ਜਿੰਨੀ ਆਪਾਂ ਲੇਟ ਕਰਾਂਗੇ ਵਾਢੀ, ਸੁਕਾਵਾਂਗੇ, ਤਾਂ ਇਹਦਾ ਜਿਹੜਾ ਰੇਟ ਘੱਟ ਲੱਗੇਗਾ। ਇਸ ਕਰਕੇ ਕਿਉਂਕਿ ਬਾਸਮਤੀ ਦੀ ਆਪਾਂ ਨੂੰ ਟਾਈਮ ਸਿਰ ਜਿਹੜੀ ਵਾਢੀ ਕਰਨੀ ਜ਼ਰੂਰੀ ਹੈ, ਕਿਉਂਕਿ ਬਹੁਤੀ ਆਪਾਂ ਸੁਕਾ ਲਈ ਤਾਂ ਵਪਾਰੀ ਜਿਹੜਾ ਆਪਾਂ ਨੂੰ ਰੇਟ ਪੂਰਾ ਨਹੀਂ ਦੇਣਗੇ। ਇਸ ਕਰਕੇ ਜਿਹੜੇ ਰੇਟ ਮੈਂ ਤੁਹਾਡੇ ਨਾਲ ਸਾਂਝੇ ਕਰ ਚੁੱਕਿਆ, ਜਿਹੜੇ ਰੇਟ ਹੈ ਇੱਥੇ ਕੁ ਰਹਿਣਗੇ, ਨਾ ਵਧਣਗੇ ਜਾਂ ਨਾ ਫਿਰ ਘਟਣਗੇ। ਬਾਕੀ ਆਪਣੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।